ਪੰਜਾਬ ਕਾਂਗਰਸ ਵਿਧਾਇਕ ਦਲ ਦੀ ਬੈਠਕ ਅੱਜ ਪੰਜਾਬ ਭਵਨ ਵਿਖੇ ਹੋਣ ਜਾ ਰਹੀ ਹੈ 11 ਵਜੇ, ਯਾਨੀ ਕਿ ਮੀਟਿੰਗ ਦਾ ਸਮਾਂ ਜੋ 11 ਵਜੇ ਦਾ ਰੱਖਿਆ ਗਿਆ, ਜੋ ਕਿ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੇ ਕਾਂਗਰਸ ਵਿਧਾਇਕ ਦਲ ਦੇ ਆਗੂ ਇਸ ਵਿੱਚ ਸ਼ਾਮਿਲ ਹੋ ਰਹੇ ਨੇ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਅੱਜ ਵਿਧਾਇਕ ਦਲ ਦੀ ਬੈਠਕ ਹੋਣ ਜਾ ਰਹੀ ਹੈ, ਕੀ ਕੁਝ ਖਾਸ ਰਹੇਗਾ, ਕਿਹੜੇ-ਕਿਹੜੇ ਮੁੱਦੇ ਚੁੱਕੇ ਜਾਣਗੇ?
ਦੇਖੋ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ, ਅਗਲਾ ਬਜਟ ਸੈਸ਼ਨ ਆਗਾ, ਉਹਦੇ ਅੰਦਰ ਕੀ ਕੀ ਮੁੱਦੇ ਚੁੱਕੇ ਜਾਣ, ਖਾਸ ਤੌਰ ਦੇ ਉੱਤੇ ਜਿਸ ਤਰ੍ਹਾਂ ਮਾਈਨਿੰਗ ਦਾ ਮਸਲਾ, ਡਰੱਗ ਦਾ ਮਸਲਾ ਪੰਜਾਬ ਦੇ ਅੰਦਰ, ਜਿਸ ਤਰ੍ਹਾਂ ਅਨਇੰਪਲੋਇਮੈਂਟ ਦਾ ਮਸਲਾ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਫੋਕਸ ਕਰਕੇ ਕਿਵੇਂ ਇੱਕ ਜਿਹੜਾ ਚੰਗੀ ਵਿਰੋਧੀ ਧਿਰ ਦਾ ਰੋਲ ਅਦਾ ਕੀਤਾ ਜਾਵੇ। ਔਰ ਸੈਸ਼ਨ ਦੀ ਜਿਹੜੀ ਡੇਟ ਵਧਾਉਣ ਦੀ ਵੀ ਮੰਗ ਆ ਕਿ ਸੈਸ਼ਨ ਦੀ ਡੇਟ ਹੋਰ ਵਧਾਈ ਜਾਵੇ, ਸੈਸ਼ਨ ਦਾ ਸਮਾਂ ਜਿਹੜਾ ਉਹ ਜ਼ਿਆਦਾ ਵਧਾਇਆ ਜਾਵੇ। ਕੋਈ ਨਵੀਂ ਮੰਗ ਨਹੀਂ, ਹਰ ਵਾਰੀ ਇਸ ਤਰ੍ਹਾਂ ਦੀ ਮੰਗ ਹੁੰਦੀ ਹੈ। ਤਾਂ ਉਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਅੱਜ ਸੁਨੀਲ ਜਾਖੜ ਮੀਟਿੰਗ ਕਰ ਰਹੇ ਨੇ। ਸੁਨੀਲ ਜਾਖੜ ਉਹ ਤੋਂ ਬਾਅਦ ਜਿਹੜੀ ਫਿਰੋਜ਼ਪੁਰ ਦੀ ਚੋਣ ਲੜਨ ਤੋਂ ਬਾਅਦ ਪਹਿਲੀ ਵਾਰ ਅੱਜ ਆਪਦੇ ਵਿਧਾਇਕਾਂ ਨੂੰ ਮਿਲਣਗੇ ਔਰ ਮੁਲਾਕਾਤ ਕਰਨਗੇ। ਉਸ ਤੋਂ ਬਾਅਦ ਅਗਲੇ ਜਿਹੜਾ ਸੈਸ਼ਨ ਉਹਦੀ ਰਣਨੀਤੀ ਤਿਆਰ ਹੋਊ।
ਜੀ ਯਾਦਵਿੰਦਰ, ਜ਼ਾਹਿਰ ਜਿਹੀ ਗੱਲ ਹੈ ਕਿ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਜੋ ਕਾਂਗਰਸ ਦੇ ਵਿਧਾਇਕ ਦਲ ਦੀ ਅੱਜ ਬੈਠਕ ਹੋਣ ਜਾ ਰਹੀ ਹੈ। ਆਖਿਰਕਾਰ ਕੀ ਰਣਨੀਤੀ ਰਹੇਗੀ, ਕਿਹੜੇ-ਕਿਹੜੇ ਮੁੱਦੇ ਚੁੱਕੇ ਜਾਣਗੇ ਵਿਧਾਨ ਸਭਾ ਦੇ ਵਿੱਚ, ਉਸ ਦੀ ਤਿਆਰੀ ਕੀਤੀ ਜਾਏਗੀ। ਖਾਸ ਤੌਰ ਤੇ ਨਸ਼ਿਆਂ ਦਾ ਮੁੱਦਾ, ਪਿਛਲੀ ਵਾਰ ਵੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਦੇ ਵੱਲੋਂ ਨਸ਼ਿਆਂ ਦੇ ਮੁੱਦੇ ਨੂੰ ਖੂਬ ਜ਼ੋਰਾਂ ਸ਼ੋਰਾਂ ਦੇ ਨਾਲ ਚੁੱਕਿਆ ਤਾਂ ਗਿਆ ਸੀ, ਪਰ ਯਾਦਵਿੰਦਰ ਇਕਜੁੱਟਤਾ ਕਿਤੇ ਦਿਖਾਈ ਨਹੀਂ ਦਿੱਤੀ ਸੀ ਕਾਂਗਰਸ ਦੀ, ਕਿ ਉਹ ਇਕਜੁੱਟਤਾ ਹੁਣ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ?
ਦੇਖੋ, ਹੁਣ ਜਿਹੜੇ ਰਾਜਨੀਤਿਕ ਸਮੀਕਰਨ ਬਦਲੇ ਨੇ, ਉਸ ਸਮੇਂ ਜਦੋਂ ਪਿਛਲਾ ਵਿਧਾਨ ਸਭਾ ਸੈਸ਼ਨ ਸੀ, ਪ੍ਰਤਾਪ ਸਿੰਘ ਬਾਜਵਾ ਦਾ ਕਾਫੀ ਪ੍ਰਭਾਵ ਸੀ ਕਾਂਗਰਸ ਦੇ ਉੱਤੇ, ਪ੍ਰਤਾਪ ਸਿੰਘ ਬਾਜਵਾ ਪ੍ਰਧਾਨ ਸੀ ਤੇ ਸੁਨੀਲ ਜਾਖੜ ਕੈਪਟਨ ਅਮਰਿੰਦਰ ਦੇ ਸਭ ਤੋਂ ਕਲੋਜ਼ ਜਿਹੜੇ ਕਰੀਬੀ ਨੇ ਸੁਨੀਲ ਜਾਖੜ। ਹੁਣ ਜਿਹੜਾ ਕਾਂਗਰਸ ਦੇ ਉੱਤੇ ਦਬਦਬਾ ਹੈਗਾ ਉਹ ਕੈਪਟਨ ਅਮਰਿੰਦਰ ਸਿੰਘ ਦਾ। ਇਸ ਟਾਈਮ ਹਰ ਲੀਡਰ ਨੂੰ ਇੱਕ ਸੰਕੇਤ ਆ, ਹਰ ਐਮਐਲਏ ਨੂੰ ਪਤਾ ਕਿ ਆਉਣ ਵਾਲੀ ਜਿਹੜੀਆਂ 2017 ਦੀਆਂ ਚੋਣਾਂ ਹੋਣਗੀਆਂ, ਉਹਨਾਂ ਦੇ ਅੰਦਰ ਜਿਹੜੀ ਸੈਂਟਰਲ ਭੂਮਿਕਾ ਹੈਗੀ, ਜਿਹੜੀ ਕੇਂਦਰੀ ਭੂਮਿਕਾ ਹੋਊਗੀ, ਉਹ ਕੈਪਟਨ ਅਮਰਿੰਦਰ ਸਿੰਘ ਦੀ ਹੋਊਗੀ। ਇਸ ਕਰਕੇ ਮੰਨਿਆ ਜਾ ਰਿਹਾ ਕਿ ਇਸ ਸੈਸ਼ਨ ਦੇ ਅੰਦਰ ਜਾਂ ਹੁਣ ਅੱਗੇ ਤੋਂ ਜਿਹੜਾ ਵਿਧਾਇਕ ਨਾਲ ਨਹੀਂ ਚੱਲਦੇ ਸੀ, ਥੋੜੇ ਵਿਧਾਇਕ ਹੋ ਸਕਦੇ ਨੇ ਜਿਹੜੇ ਨਾਲ ਚੱਲਣ, ਪਰ ਜ਼ਿਆਦਾਤਰ ਵਿਧਾਇਕ, ਕਿਉਂਕਿ ਸੱਤਾ ਦੇ ਅੰਦਰ ਇਹ ਹੁੰਦਾ ਜਦੋਂ ਵੀ ਕਦੇ ਕਿਸੇ ਪਾਸੇ ਪਲੜਾ ਭਾਰੀ ਹੁੰਦਾ, ਲੀਡਰ ਉਧਰਲੇ ਪਾਸੇ ਹੀ ਝੁਕ ਜਾਂਦੇ ਨੇ। ਆਮ ਤੌਰ ਤੇ ਅਸੀਂ ਦੇਖਦੇ ਹਾਂ ਪ੍ਰਤਾਪ ਸਿੰਘ ਬਾਜਵਾ ਪ੍ਰਧਾਨ ਬਣੇ ਸੀ, ਲੀਡਰ ਉਧਰ ਝੁਕ ਗਏ ਸੀ। ਹੁਣ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਕੱਦ ਬਹੁਤ ਵੱਡਾ ਹੋ ਗਿਆ, ਉਪਨੇਤਾ ਹੋ ਗਏ ਲੋਕ ਸਭਾ ਦੇ ਅੰਦਰ ਉਹ, ਔਰ ਅਰੁਣ ਜੇਟਲੀ ਵਰਗੇ ਬੰਦੇ ਨੂੰ ਹਰਾਇਆ ਔਰ ਇੱਕ ਵੱਡਾ ਕੱਦ ਪੰਜਾਬ ਦੀ ਸਿਆਸਤ 'ਚ ਉਹਨਾਂ ਦਾ ਹੋਇਆ। ਇਸ ਕਰਕੇ ਜਾਖੜ ਕੈਪਟਨ ਅਮਰਿੰਦਰ ਦੇ ਨਜ਼ਦੀਕੀ ਨੇ ਤੇ ਹੁਣ ਜਿਹੜੇ ਐਮਐਲਏ ਨੇ ਜਾਂ ਜਿਹੜੇ ਲੀਡਰ ਨੇ ਉਹਨਾਂ ਦਾ ਝੁਕਾਅ ਉਹਨਾਂ ਦੇ ਨਾਲ ਹੋਏਗਾ। ਇਹ ਮੰਨਿਆ ਜਾ ਰਿਹਾ ਕਿ ਸੈਸ਼ਨ ਦੇ ਅੰਦਰ ਉਹਨਾਂ ਨੂੰ ਚੰਗਾ ਸਹਿਯੋਗ ਮਿਲੇਗਾ।
ਜੀ ਯਾਦਵਿੰਦਰ, ਅਮੂਮਨ ਇਹ ਹੁੰਦਾ ਕਿ ਵਿਧਾਨ ਸਭਾ ਦਾ ਜਦੋਂ ਸ਼ੁਰੂ ਹੋਣ ਜਾਂਦਾ ਹੈ ਬਜਟ ਸੈਸ਼ਨ, ਤਾਂ ਉਹ ਸਿਰਫ ਬਜਟ ਸੈਸ਼ਨ ਦੇ ਸ਼ੁਰੂ ਹੋਣ ਤੋਂ ਕੁਝ ਦਿਨ ਪਹਿਲਾਂ ਹੀ ਜੋ ਹੈ ਵਿਧਾਇਕ ਦਲ ਦੀ ਬੈਠਕ ਹੁੰਦੀ ਹੈ, ਪਰ ਇਸ ਵਾਰ ਬਹੁਤ ਦਿਨ ਪਹਿਲਾਂ ਹੀ ਇਹ ਬੈਠਕ ਬੁਲਾ ਲਈ ਗਈ ਹੈ। ਕੀ ਲੱਗਦਾ ਹੈ ਕਿ ਮਜ਼ਬੂਤ ਸਥਿਤੀ ਆਪਣੀ ਬਣਾਉਣ ਦੇ ਲਈ ਪਹਿਲਾਂ ਬੈਠਕ ਸੱਦੀ ਗਈ ਹੈ ਕਾਂਗਰਸ ਦੇ ਵੱਲੋਂ?
ਬਿਲਕੁਲ, ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਹੈ ਕਿ ਜੋ ਕੈਪਟਨ ਅਮਰਿੰਦਰ ਸਿੰਘ ਦੇ ਮਜ਼ਬੂਤ, ਕੈਪਟਨ ਅਮਰਿੰਦਰ ਸਿੰਘ ਦੇ ਧੜੇ ਦੇ ਮਜ਼ਬੂਤ ਹੋਣ ਦੇ ਕਾਰਨ, ਜਿਹਦੇ ਕਰਕੇ ਸੁਨੀਲ ਜਾਖੜ ਵੀ ਮਜ਼ਬੂਤ ਹੋਏ ਨੇ, ਬਾਵਜੂਦ ਇਹਦੇ ਕਿ ਉਹ ਚੋਣ ਹਾਰ ਗਏ। ਚੋਣ ਹਾਰਨ ਤੋਂ ਬਾਅਦ ਵੀ ਉਹਨਾਂ ਦੀ ਇਸ ਕਰਕੇ ਮਜ਼ਬੂਤ ਹੋਈ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਕਰੀਬੀ ਨੇ ਉਹ। ਇਸ ਕਰਕੇ ਜਿਹੜੀ ਇਹ ਮੀਟਿੰਗ ਪਹਿਲਾਂ ਆਮ ਤੌਰ ਦੇ ਉੱਤੇ ਕਦੇ ਨਹੀਂ ਸੱਦੀ ਜਾਂਦੀ ਹੁੰਦੀ ਵਿਧਾਇਕਾਂ, ਆਪਾਂ ਪਹਿਲਾਂ ਵੀ ਦੇਖਿਆ ਸੁਨੀਲ ਜਾਖੜ ਮੀਟਿੰਗ ਬੁਲਾਉਂਦੇ ਸੀ ਤੇ ਵਿਧਾਇਕ ਆਉਂਦੇ ਨਹੀਂ ਸੀ, ਪਰ ਅੱਜ ਇਹ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਸਥਿਤੀ ਮਜ਼ਬੂਤ ਹੋਣ ਦੇ ਕਾਰਨ ਸਾਰੀ ਜਿਹੜੀ ਟੀਮ ਆ ਗਈ, ਜਿਹੜਾ ਬਾਜਵਾ ਧੜੇ ਵੱਲ ਵੀ ਲੋਕ ਗਏ ਹੋਏ ਸੀ, ਉਹਨਾਂ ਦੇ ਨਾਲ ਚੱਲਣਗੇ।